ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਬੇਸਣ ਦੀ ਭੁਰਜੀ ਬਣਾਵਾਂਗੇ। ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਬੇਸਣ ਦੀ ਕਦੇ ਨਹੀਂ। ਇੱਥੇ ਜੀ ਆਪਾਂ ਲੈਤੇ ਤਿੰਨ ਪਿਆਜ਼, ਟਮਾਟਰ ਇੱਕ, ਤਿੰਨ ਚਾਰ ਲਸਣ ਦੀਆਂ ਕਲੀਆਂ ਤੇ ਪੌਣੀ ਕੌਲੀ ਬੇਸਣ ਦੀ। ਬੇਸਣ ਨੂੰ ਆਪਾਂ ਡਰਾਈ ਰੋਸਟ ਕਰਾਂਗੇ ਤੇ ਬੇਸਣ ਨੂੰ ਆਪਾਂ ਭੁੰਨ ਲੈਣਾ ਤਾਂ ਕਿ ਇਹਦੀ ਕਚਾਣ ਨਾ ਰਹਿ ਜਾਵੇ ਭੁਰਜੀ ਦੇ ਵਿੱਚ। ਜੇਕਰ ਆਪਾਂ ਕੱਚਾ ਇਸ ਤਰੀਕੇ ਨਾਲ ਘੋਲ ਕੇ ਬੇਸਣ ਨੂੰ ਪਾਉਣੇ ਆ ਤਾਂ ਭੁਰਜੀ ਦੇ ਵਿੱਚ ਕੱਚਾਪਨ ਰਹੇਗਾ, ਤੇ ਤਾਂ ਕਰਕੇ ਆਪਾਂ ਬੇਸਣ ਨੂੰ ਪਹਿਲਾਂ ਰੋਸਟ ਕਰਾਂਗੇ, ਹਲਕਾ ਜਿਹਾ ਭੁੰਨ ਲਾਂਗੇ ਤਾਂ ਆਪਣਾ ਬੇਸਣ ਵਧੀਆ ਭੁੱਜ ਕੇ ਤਿਆਰ ਹੋ ਜੇ। ਬੇਸਣ ਨੂੰ ਆਪਾਂ ਲੋ ਫਲੇਮ ਤੇ ਭੁੰਨਣਾ, ਗੈਸ ਦੀ ਫਲੇਮ ਨੂੰ ਲੋ ਰੱਖਿਓ, ਨਹੀਂ ਆਪਣਾ ਬੇਸਣ ਮੱਚ ਜੂਗਾ ਤੇ ਕੜੱਤਣ ਆਵੇਗੀ ਜੇ ਆਪਣਾ ਬੇਸਣ ਮੱਚ ਗਿਆ। ਇਸ ਕਰਕੇ ਆਪਾਂ ਹਲਕੀ ਜਿਹੀ ਫਲੇਮ ਤੇ ਭੁੰਨਣਾ। ਬੇਸਣ ਨੂੰ ਆਪਾਂ ਭੁੰਨ ਕਰ ਲਿਆ ਤੇ ਗੈਸ ਨੂੰ ਆਪਾਂ ਆਫ ਕਰਤਾ। ਦੇਖੋ, ਹਿਲਾ ਲਾਂਗੇ ਹੁਣ ਆਪਾਂ। ਤੇ ਬੇਸਣ ਨੂੰ ਆਪਾਂ ਠੰਡਾ ਕਰਕੇ ਫਿਰ ਪਾਣੀ ਦੇ ਵਿੱਚ ਘੋਲ ਤਿਆਰ ਕਰਾਂਗੇ। ਇੱਥੇ ਆਪਾਂ ਬੇਸਣ ਲੈ ਲਿਆ, ਬੇਸਣ ਨੂੰ ਠੰਡਾ ਕਰ ਲਿਆ ਤੇ ਹੁਣ ਆਪਾਂ ਇੱਕ ਕੌਲੀ ਪਾਣੀ ਦੀ ਲਵਾਂ। ਪਾਣੀ ਆਪਾਂ ਇੱਕ ਫੁੱਲ ਕੌਲੀ ਲੈਣੀ ਆ, ਉਦੋਂ ਮੇਰੀ ਕੌਲੀ ਊਣੀ ਸੀ ਤੇ ਥੋੜ੍ਹਾ ਜਿਹਾ ਪਾਣੀ ਮੈਂ ਹੋਰ ਐਡ ਕਰ ਲਿਆ। ਤੇ ਹੁਣ ਆਪਾਂ ਇਹਨੂੰ ਸਮੂਥ ਜਾਂ ਸਿਲਕੀ ਜਿਹਾ ਘੋਲ ਤਿਆਰ ਕਰ ਲਾਂਗੇ ਇਹਦਾ। ਤੇ ਵਿਸਕਰ ਦੇ ਨਾਲ ਆਪਾਂ ਇਹਨੂੰ ਘੋਲ ਨੂੰ ਬਣਾ ਲਾਂਗੇ, ਤੁਸੀਂ ਚਮਚ ਦੇ ਨਾਲ ਵੀ ਬਣਾ ਸਕਦੇ ਹੋ। ਤੇ ਇਹਦੇ ਵਿੱਚ ਕੋਈ ਵੀ ਲਮਸ ਵਗੈਰਾ ਨਹੀਂ ਰਹਿਣੇ ਚਾਹੀਦੇ, ਗੁਠਲੀ ਵਗੈਰਾ, ਤੇ ਫਿਰ ਭੁਰਜੀ ਆਪਣੀ ਕੱਚੀ ਜਿਹੀ ਰਹਿ ਜੂਗੀ, ਵਧੀਆ ਨਹੀਂ ਬਣਨੀ। ਇਸ ਤਰੀਕੇ ਨਾਲ ਆਪਾਂ ਇਹਦੇ ਘੋਲ ਨੂੰ ਤਿਆਰ ਕਰ ਲਾਂਗੇ। ਘੋਲ ਨੂੰ ਆਪਾਂ ਰੈਸਟ ਤੇ ਰੱਖਾਂਗੇ 15-20 ਮਿੰਟ। ਇੰਨੇ ਨਾਲ ਹੀ ਆਪਾਂ ਤੜਕਾ ਤਿਆਰ ਕਰ ਲਾਂਗੇ ਭੁਰਜੀ ਦਾ। ਇੱਥੇ ਜੀ ਮੈਂ ਪੈਨ ਲੈ ਲਿਆ, ਪੈਨ ਦੇ ਵਿੱਚ ਮੈਂ ਇੱਕ ਛੋਟੀ ਕੜਛੀ ਸਰਸੋਂ ਦਾ ਤੇਲ ਲਿੱਤਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ। ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਪਕਾ ਲਿਆ ਪਹਿਲਾਂ ਤੇ ਹੁਣ ਆਪਾਂ ਜਵੈਣ ਪਾਈ ਹੈ ਥੋੜ੍ਹੀ ਜਿਹੀ ਤੇ ਥੋੜ੍ਹੇ ਜਿਹੇ ਆਪਾਂ ਮੇਥੇ ਪਾਏ ਆ ਤੇ ਥੋੜ੍ਹੇ ਜਿਹੇ ਆਪਾਂ ਪਾਇਆ ਜੀ ਸਾਬਤ ਧਨੀਆ ਤੇ ਕਾਲੀ ਮਿਰਚ, ਤਿੰਨ ਤੋਂ ਚਾਰ ਸੁੱਕੀਆਂ ਲਾਲ ਮਿਰਚਾਂ, ਥੋੜ੍ਹੀ ਜਿਹੀ ਆਪਾਂ ਹਿੰਗ ਪਾਈ ਆ ਤਾਂ ਕਿ ਆਪਣੇ ਭੁਰਜੀ ਦਾ ਟੇਸਟ ਵਧੀਆ ਆਵੇ। ਤੇ ਹੁਣ ਆਪਾਂ ਲਸਣ ਜਿਹੜੀ ਬਰੀਕ ਕੱਟ ਕੇ ਰੱਖੀ ਸੀ ਉਹ ਪਾ ਲਈ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਜੇਕਰ ਬੱਚਿਆਂ ਨੇ ਖਾਣੀ ਹੈ ਤਾਂ ਸਕਿੱਪ ਵੀ ਕਰ ਸਕਦੇ ਹੋ। ਦੇਖੋ, ਹਲਕੀ ਜਿਹੀ ਆਪਾਂ ਭੁੰਨਣੀ ਹੈ ਲਸਣ ਨੂੰ, ਜ਼ਿਆਦਾ ਕਾਲਾ ਜਿਹਾ ਨਹੀਂ ਕਰਨਾ। ਤੇ ਹੁਣ ਆਪਾਂ ਪਾਵਾਂਗੇ ਜੀ ਪਿਆਜ਼ ਬਰੀਕ ਕੱਟੇ ਹੋਏ ਤੇ ਪਿਆਜ਼ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਾਂਗੇ।
ਪਿਆਜ਼ ਆਪਾਂ ਐਡ ਕਰ ਲਏ, ਇੱਕ ਵਾਰੀ ਮਿਕਸ ਕਰ ਦਾਂਗੇ ਤੇ ਇਹਨੂੰ ਵੀ ਆਪਾਂ ਚੰਗੇ ਜਿਹੇ ਤਰੀਕੇ ਨਾਲ ਭੁੰਨਣਾ। ਪਿਆਜ਼ ਥੋੜ੍ਹੇ ਜਿਹੇ ਬਰਾਊਨ ਜਿਹੇ ਹੋ ਜਾਣ, ਹਲਕੇ ਜਿਹੇ। ਹੁਣ ਜੀ ਆਪਾਂ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਭੁੰਨਾਂਗੇ ਤੇ ਟਮਾਟਰ ਨੂੰ ਆਪਾਂ ਜ਼ਿਆਦਾ ਨਹੀਂ ਗਾਲਣਾ, ਹਲਕੇ ਜਿਹੇ ਟਮਾਟਰ ਵੀ ਸੌਫਟ ਹੋਣੇ ਚਾਹੀਦੇ, ਜ਼ਿਆਦਾ ਨਹੀਂ। ਹੁਣ ਜੀ ਆਪਣੇ ਟਮਾਟਰ ਦੇਖੋ ਪੱਕ ਗਏ ਨੇ ਤੇ ਟਮਾਟਰਾਂ ਨੂੰ ਆਪਾਂ ਜ਼ਿਆਦਾ ਨਹੀਂ ਪਿਊਰੀ ਜਿਹੀ ਬਣਾਉਣੀ, ਹਲਕੇ ਜਿਹੇ ਪਕਾਉਣੇ ਆ। ਤੇ ਹੁਣ ਮਸਾਲੇ ਐਡ ਕਰਾਂਗੇ ਆਪਾਂ। ਅੱਧਾ ਕੁ ਚਮਚ ਨਮਕ ਦਾ, ਤੁਸੀਂ ਟੇਸਟ ਅਨੁਸਾਰ ਐਡ ਕਰ ਲੈਣਾ। ਚੌਥਾ ਹਿੱਸਾ ਆਪਾਂ ਹਲਦੀ ਦਾ ਐਡ ਕੀਤਾ ਚਮਚ ਦਾ। ਕਸ਼ਮੀਰੀ ਲਾਲ ਮਿਰਚ ਅੱਧਾ ਕੁ ਚਮਚ ਤੇ ਅੱਧਾ ਕੁ ਚਮਚ ਆਪਾਂ ਧਨੀਆ ਪਾਊਡਰ ਦਾ ਐਡ ਕੀਤਾ ਤੇ ਇਹਨੂੰ ਮਿਕਸ ਕਰ ਦਾਂਗੇ ਜੀ। ਗਰਮ ਮਸਾਲਾ ਵੀ ਐਡ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਜੇਕਰ ਖੱਟਾਪਣ ਲਿਆਉਣਾ। ਆਪਾਂ ਨਿੰਬੂ ਦਾ ਰਸ ਐਡ ਕਰਾਂਗੇ ਖੱਟੇਪਣ ਦੇ ਲਈ। ਇੱਥੇ ਜੀ ਆਪਾਂ ਜਿਹੜਾ ਬੇਸਣ ਘੋਲ ਕੇ ਰੱਖਿਆ ਉਹਨੂੰ ਐਡ ਕਰ ਦਾਂਗੇ ਤੇ ਇਹਨੂੰ ਆਪਾਂ ਹਿਲਾਉਣਾ ਨਹੀਂ, ਇਸੇ ਤਰੀਕੇ ਨਾਲ ਰੱਖਣਾ ਤੇ ਇਹਨੂੰ ਉੱਪਰ ਦੀ ਆਪਾਂ ਢੱਕ ਦਾਂਗੇ। ਢੱਕ ਕੇ ਆਪਾਂ 3 ਤੋਂ 4 ਮਿੰਟ ਤੱਕ ਪਕਾਉਣਾ ਗਾ ਤੇ ਗੈਸ ਦੀ ਫਲੇਮ ਨੂੰ ਆਪਾਂ ਲੋ ਰੱਖਣਾ। ਹੁਣ ਜੀ ਆਪਾਂ ਇਹਨੂੰ ਢੱਕ ਦਾਂਗੇ 3 ਤੋਂ 4 ਮਿੰਟ ਦੇ ਲਈ। ਦੇਖੋ, 3 ਤੋਂ 4 ਮਿੰਟ ਹੋ ਗਏ ਆ ਤੇ ਆਪਣੀ ਜਿਹੜਾ ਬੇਸਣ ਉਹ ਥੋੜ੍ਹਾ ਜਿਹਾ ਹਲਕਾ ਜਿਹਾ ਥੱਲੇ ਤਾਂ ਲੱਗੂਗਾ। ਇਹਨੂੰ ਆਪਾਂ ਖੁਰਚਣੇ ਦੀ ਮਦਦ ਦੇ ਨਾਲ ਹਿਲਾ ਲਾਂਗੇ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾ ਲੈਣਾ, ਮਿਕਸ ਕਰ ਦਾਂਗੇ ਮਸਾਲੇ ਦੇ ਵਿੱਚ ਚੰਗੇ ਤਰੀਕੇ ਦੇ ਨਾਲ। ਤੇ ਇਹ ਭੁਰਜੀ ਇੰਨੀ ਕੁ ਟੇਸਟੀ ਬਣਦੀ ਹੈ, ਜੇ ਕਈ ਵਾਰ ਆਪਣਾ ਭੁਰਜੀ ਖਾਣ ਦਾ ਜੀਅ ਕਰਦਾ, ਪਨੀਰ ਨਹੀਂ ਹੁੰਦਾ, ਤਾਂ ਆਪਾਂ ਇਹ ਭੁਰਜੀ ਬਣਾ ਸਕਦੇ ਹਾਂ। ਜਾਂ ਕੋਈ ਦਾਲ ਸਬਜ਼ੀ ਵਗੈਰਾ ਨਹੀਂ ਹੁੰਦੀ ਤਾਂ ਆਪਾਂ ਇਹ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ। ਭੁਰਜੀ ਨੂੰ ਆਪਾਂ ਲੋ ਗੈਸ ਤੇ ਹੀ ਇਸ ਤਰੀਕੇ ਨਾਲ ਹਿਲਾ ਕੇ ਪਕਾਉਣਾ 1 ਕੁ ਮਿੰਟ।
ਹੁਣ ਜੀ ਇੱਥੇ ਆਪਾਂ ਐਡ ਕਰਾਂਗੇ ਨਿੰਬੂ ਦਾ ਰਸ। ਇੱਕ ਚਮਚਾ ਆਪਾਂ ਨਿੰਬੂ ਦਾ ਰਸ ਐਡ ਕਰਾਂਗੇ। ਤੁਸੀਂ ਵੱਧ ਘੱਟ ਲੈ ਸਕਦੇ ਹੋ ਆਪਦੇ ਟੇਸਟ ਅਨੁਸਾਰ। ਮਿਕਸ ਕਰ ਲਾਂਗੇ ਜੀ ਚੰਗੇ ਤਰੀਕੇ ਦੇ ਨਾਲ। ਕਸਤੂਰੀ ਮੇਥੀ ਐਡ ਕਰਾਂਗੇ ਇੱਥੇ। ਥੋੜ੍ਹੀ ਜਿਹੀ ਮੈਂ ਕ੍ਰਸ਼ ਕਰਕੇ ਲੈਤੀ ਹੈ ਜੀ। ਇਹਦੇ ਨਾਲ ਟੇਸਟ ਵਧੀਆ ਆਉਂਦਾ ਤੇ ਫਲੇਵਰ ਜਿਹਾ ਵਧੀਆ ਆ ਜਾਂਦਾ। ਗੈਸ ਨੂੰ ਆਪਾਂ ਬੰਦ ਕਰਤਾ। ਹੁਣ ਜੀ ਆਪਾਂ ਇਹਨੂੰ ਢੱਕ ਕੇ ਰੱਖਾਂਗੇ। ਗੈਸ ਨੂੰ ਆਪਾਂ ਆਫ ਕਰ ਦੇਣਾ। ਢੱਕ ਕੇ ਇਹਨੂੰ 2 ਤੋਂ 3 ਮਿੰਟ ਰੱਖਾਂਗੇ। ਹੁਣ ਜੀ ਆਪਾਂ ਇੱਕ ਪਲੇਟ ਦੇ ਵਿੱਚ ਭੁਰਜੀ ਨੂੰ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਭੁਰਜੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਾਂ ਫੇਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।